ਕਾਰ ਦਰਖ਼ਤ 'ਚ ਵੱਜੀ ਤੇ ਭੰਨੀ ਗਈ ਅਤੇ ਇਸ ਭਿਆਨਕ ਹਾਦਸੇ ਦੇ ਵਿੱਚ 2 ਦੀ ਮੌਤ ਹੋ ਗਈ ਹੈ, 3 ਫੱਟੜ ਨੇ। ਇਹ ਹਾਦਸਾ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪੇਸ਼ ਆਇਆ। ਕਾਰ ਬਠਿੰਡਾ ਤੋਂ ਮੁਕਤਸਰ ਸਾਹਿਬ ਵੱਲ ਜਾ ਰਹੀ ਸੀ। ਜਿਵੇਂ ਹੀ ਕਾਰ ਪਿੰਡ ਬੁੱਟਰ ਸ਼ਰੀਂਹ ਕੋਲ ਪਹੁੰਚੀ ਤਾਂ ਕਾਰ ਰੁੱਖ 'ਚ ਜਾ ਵੱਜੀ, 2 ਜ਼ਿੰਦਗੀਆਂ ਖਤਮ ਹੋ ਗਈਆਂ। ਇਹ ਹਾਦਸਾ ਸਵੇਰੇ ਕਰੀਬ 7 ਵਜੇ ਪੇਸ਼ ਆਇਆ। ਕਾਰ ਸਵਾਰ ਬਠਿੰਡਾ ਵਿਖੇ ਦੀਵਾਨ ਵਿੱਚ ਹਾਜ਼ਰੀ ਭਰਨ ਗਏ ਸਨ, ਪਰ ਵਾਪਿਸ ਪਰਤਦਿਆਂ ਐਕਸੀਡੈਂਟ ਹੋ ਗਿਆ। ਸੜਕਾਂ ਤੇ ਹਰ ਕੁਝ ਦਿਨ ਬਾਅਦ ਇਉਂ ਹੀ ਜਾਨਾਂ ਜਾਂਦੀਆਂ ਨੇ, ਇਸ ਲਈ ਲੋੜ ਹੈ ਕਿ ਸੜਕ ਤੇ ਸਾਵਧਾਨੀ ਵਰਤੀ ਜਾਏ। ਨੈਸ਼ਨਲ ਕਰਾਈਮ ਰਿਕਾਰਡ ਬਿਊਰੋ ਦੇ ਅੰਕੜਿਆਂ ਵੱਲ ਝਾਤ ਮਾਰੀਏ ਤਾਂ ਭਾਰਤ ਦੇ ਵਿੱਚ ਸੜਕ ਹਾਦਸਿਆਂ ਵਿੱਚ ਮਰਨ ਵਾਲੇ ਲੋਕਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਹਰ ਸਾਲ ਦੇਸ਼ ਦੇ ਵਿੱਚ ਅੰਦਾਜ਼ਨ 1.5 ਲੱਖ ਲੋਕ ਮਾਰੇ ਜਾਂਦੇ ਨੇ। ਇਸ ਤੋਂ ਭਾਵ ਕਿ ਰੋਜ਼ਾਨਾ 1100 ਹਾਦਸੇ ਵਾਪਰਦੇ ਨੇ, ਜਿਨ੍ਹਾਂ ਦੇ ਵਿੱਚ 400 ਤੋਂ ਵੱਧ ਲੋਕਾਂ ਨੂੰ ਸੜਕਾਂ ਨਿਗਲ ਲੈਂਦੀਆਂ ਨੇ। ਇਸ ਤੋਂ ਬਿਨਾਂ ਬਹੁਤ ਸਾਰੇ ਹਾਦਸੇ ਤਾਂ ਦਰਜ ਹੀ ਨਹੀਂ ਕਰਵਾਏ ਜਾਂਦੇ। ਪਿਛਲੇ ਕੁਝ ਸਮੇਂ ਤੋਂ ਸੜਕ ਹਾਦਸਿਆਂ ਦੇ ਪੱਖ ਤੋਂ Punjab ਦੀ ਸਥਿਤੀ ਖਰਾਬ ਹੋ ਰਹੀ ਹੈ। ਕੌਮੀ ਅਪਰਾਧ ਬਿਊਰੋ ਦੀ ਰਿਪੋਰਟ ਦੇ ਮੁਤਾਬਿਕ ਸੜਕ ਹਾਦਸਿਆਂ ਦੇ ਵਿੱਚ ਮਾਰੇ ਜਾਣ ਵਾਲੇ ਲੋਕਾਂ ਦੀ ਗਿਣਤੀ ਪੱਖੋਂ Punjab ਦੇਸ਼ ਦੇ ਪਹਿਲੇ 5 ਸੂਬਿਆਂ ਦੇ ਵਿੱਚ ਆਉਂਦਾ ਹੈ, ਜੋ ਚਿੰਤਾ ਦਾ ਵਿਸ਼ਾ ਹੈ। ਇਸ ਲਈ ਲੋੜ ਹੈ ਕਿ ਸੜਕ ਤੇ ਸਾਵਧਾਨੀ ਰਹੇ।